ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਲਾਸਪੁਰ ਦੇ ਵਿੱਚ। ਬਲਾਸਪੁਰ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਜਦੋਂ ਆਪਾਂ ਮੋਗੇ ਤੋਂ ਬਰਨਾਲੇ ਨੂੰ ਜਾਂਦੇ ਆ ਤਾਂ ਮਿੱਤਰੋ ਉੱਤੇ ਰੋਡ ਦੇ ਬਲਾਸਪੁਰ ਪਿੰਡ ਆ ਜਾਂਦਾ ਬਾਈ ਧਰਮਪ੍ਰੀਤ ਦਾ, ਜਿਹਦਾ ਮਿਊਜ਼ਿਕ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ ਸੀ ਮਿੱਤਰੋ। ਔਰ ਅੱਜ ਆਪਾਂ ਉਸ ਪਿੰਡ ਦੇ ਵਿੱਚ ਆ ਤੇ ਬਾਈ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ। ਇੱਕ ਤਾਂ ਤੋਕੜ ਮੈਂ ਟੇਢੇ ਕੱਟ ਦੇ ਵਿੱਚ ਬੂਰੀ ਮਿੱਤਰੋ, ਤੇ ਇੱਕ ਟੇਢੇ ਕੱਟ ਦੇ ਵਿੱਚ ਬੂਰੀ ਨੀਲੀ ਰਾਵੀ ਦੀ ਕੱਟੀ ਬੜੀ ਸੋਹਣੀ, ਤੇ ਇੱਕ ਤੁਹਾਨੂੰ ਐਂਡ ਤੇ ਵਿਖਾ ਦੇਣੀ ਆ ਮਿੱਤਰੋ ਵੱਛੀ ਬੜੀ ਸੋਹਣੀ। ਤਿੰਨ ਜਾਨਵਰ ਹੋਣਗੇ, ਤਿੰਨੇ ਜਾਨਵਰ ਕਮਾਲ ਹੋਣਗੇ। ਜਾਨਵਰ ਥੋੜੇ ਜਿਹੇ ਡਰਦੇ ਆ ਕਿਉਂਕਿ ਬਈ ਉਹ ਮੰਨ ਲਾ ਓਪਰੇ ਬੰਦਿਆਂ ਤੋਂ ਥੋੜਾ ਜਿਹਾ ਓਪਰਾ ਕਰਦੇ ਆ। ਮੈਂ ਤੁਹਾਨੂੰ ਵੀਡੀਓ ਜਿਹੜੀ ਉਹ ਤਸੱਲੀ ਦੇ ਨਾਲ ਦੇਖਣੀ ਪਊਗੀ। ਆਓ ਕਰਦੇ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਮਹਾਰਾਜ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਜੀ?
ਬਹੁਤ ਹੀ ਵਧੀਆ, ਬਸ ਗੁਰੂ ਦੀ ਕਿਰਪਾ।
ਸਿਹਤਾਂ ਚੜ੍ਹਦੀ ਕਲਾ ਚ ਆ? ਤੇ ਨਾਮ ਦੱਸ ਦਈਏ ਜੀ।
ਨਾਮ ਕਰਮਾ ਮੇਰਾ।
ਕਰਮਾ। ਕਰਮੇ ਬਾਈ, ਫਿਰ ਅੱਜ ਜਾਨਵਰ ਤਿੰਨ ਆ ਯਾਰ, ਤਿੰਨਾਂ ਦੇ ਵਿੱਚ ਦੋ ਬੂਰੇ ਤੇ ਟੇਢੇ ਕੱਟ ਹੈ, ਕਮਾਲ ਕਰਨ ਵਾਲਾ ਸਿੱਧਾ ਹਨਾ।
ਹਾਂਜੀ, ਟੇਢੇ ਕੱਟ। ਹਾਂ, ਬਸ ਮੈਨੂੰ ਆਪ ਨੂੰ ਵੀ ਸ਼ੌਂਕ ਆ ਤੇ ਭਰਾਵਾਂ ਨੂੰ ਵੀ ਬਹੁਤ ਸ਼ੌਂਕ ਹੁੰਦਾ ਇਸ ਚੀਜ਼ ਦਾ।
ਹੂੰ ਜੀ ਹਾਂ। ਅੱਛਾ, ਇਹ ਬੂਰੀ ਨੀਲੀ ਰਾਵੀ ਦੀ ਟੇਢੇ ਕੱਟ ਦੇ ਵਿੱਚ ਪਹਿਲਾਂ ਐ ਦੱਸੋ ਜੀ, ਇਹ ਗੱਭਣ ਕਿੰਨੇ ਚਿਰ ਦੀ ਹੈ?
ਇਹ ਗੱਭਣ ਸਰਵੇ ਇਹਨੂੰ ਹੋ ਗਏ ਚਾਰ ਪੰਜ ਦਿਨ ਆਪਣੇ ਕੋਲੇ ਆਈ ਨੂੰ, ਦੂਜਾ ਸੂਆ, ਪੰਜ ਕਿਲੋ ਦੁੱਧ ਆ ਜਿਹੜਾ ਭਾਂਡੇ ਦੇ ਵਿੱਚ ਪਾ ਦਿੰਦੀ ਆ।
ਠੀਕ ਹੈ ਜੀ। ਜੀ ਜੀ ਜੀ
ਠੀਕ ਹੈ, ਚੋਣ ਨੂੰ ਸੀਲ ਠੰਡੀ ਇੱਕ ਨੰਬਰ ਚਾਰਟ ਤੇ ਮਿਲਦੀ ਆ।
ਜੀ
ਜੇ ਹੁਣ ਐ ਮੰਨ ਲਓ ਥੋਥੋਂ ਉਪਰਾ ਜਾ ਕਰਕੇ ਤਰਹਿਕਦੀ ਜੇ ਲੱਗਦੀ ਆ, ਕੋਈ ਵੀ ਭਰਾ ਇਹ ਨਾ ਸੋਚੇ ਵੀ ਖਨੀ ਮੈਂ ਟੀਕਾ ਲਵਾਉਂਦੀ ਹੋਊ ਜਾਂ ਮੈਂ ਮਿਲਦੀ ਨਹੀਂ ਹੋਊ, ਮੈਂ ਪਹਾੜੇ ਤੇ ਹੀ ਮਿਲੂਗੀ, ਇਸ ਗੱਲ ਦੀ ਮੇਰੀ ਗਾਰੰਟੀ ਹੋਈ ਹੋਊ।
ਜੀ, ਮੈਂ ਤਾਂ ਡਰਦੀ ਸੀ। ਠੀਕ ਆ ਬਾਈ, ਪਹਾੜੇ ਦੀ ਐ ਮਾਲਾ ਉਹ ਮੰਨ ਲਾ ਵੀ ਕਹਿਣ ਤੋਂ ਭਾਵ ਵੀ ਸੀਲ ਵਾਲਾ ਪੱਖ ਤਾਂ ਭੁੱਲ ਹੀ ਜਾਣ ਵੀ ਇਹ ਵੀ ਇਹ ਗਰਮ ਹੋਊਗੀ ਜਾਂ ਕੌੜ ਹੋਊਗੀ ਜਾਂ ਟੀਕਾ ਲੈਂਦੀ ਹੋਊਗੀ, ਉਹ ਤਾਂ ਮਾੜਾ ਪਾਸੇ ਰੱਖ ਦੇਣ ਗੱਲ।
ਭੁੱਲ ਹੀ ਜਾਣ, ਹਾਂ ਕੌੜ ਹੋ, ਹਾਂ ਰੱਖ ਦੇਣ ਰੱਖ ਦੇਣ।
ਹੂੰ
ਚੋਣ ਪਸਮਾ ਦੀ ਮੈਂ ਇੱਕ ਨੰਬਰ ਆ, ਕੋਈ ਥਣ ਵੱਧ ਘੱਟ ਨਹੀਂ।
ਠੀਕ ਆ ਠੀਕ ਆ।
ਠੀਕ ਹੈ, ਹਾਂ ਸਾਫ ਸੁਥਰੀ ਆ, ਤੋਕੜ ਮੈਂ ਸਾਫ ਹੈ ਤੇ ਸੱਜਰ ਦਾ ਸਾਫ ਆਪੇ ਹੋਊਗੀ, ਹੈਨਾ।
ਲੇਵਾ ਲੂਵਾ ਵੀ ਬਹੁਤ ਚੰਗਾ ਸਾਨੂੰ ਹਨਾ। ਹੂੰ ਹੂੰ ਬਿਲਕੁਲ ਆ ਬਾਈ ਯਾਰ, ਮੈਂ ਸੋਹਣੀ ਬਹੁਤ ਹੈ।
ਤੇ ਜਿਹੜੀ ਗੱਭਣ ਦੀ ਹੈ, ਗੱਭਣ ਇਹ ਜਾਣੀ ਆਪਾਂ ਨੂੰ ਅੱਜ ਪੰਜ ਚਾਰ ਦਿਨ ਆਈ ਨੂੰ ਵੀ ਹੋ ਗਏ, ਪੱਚੀ ਛੱਬੀ ਦਿਨ ਮਹੀਨੇ ਦੇ ਗੇੜੇ ਦੇ ਜਾਣੀ ਟੀਕਾ ਲੱਗਿਆ।
ਹੂੰ ਵੀ ਕਹਿਣ ਤੋਂ ਭਾਵੇਂ ਆ ਯਾਰ ਕਿਸਮਤ ਆ, ਕਿਸਮਤ ਪੁੜੀ ਆ ਮਾਲਾ ਇੱਥੋਂ ਵੇ।
ਕਿਸਮਤ ਆ ਅਗਲੇ ਦੀ, ਕਿਸਮਤ ਹੈ, ਖਾਲੀ ਨਿਕਲਦੀ ਹੈ। ਭਰਾ ਕਈ ਕਹਿਣਗੇ, ਅਗਲਾ ਕਹਿੰਦਾ ਗਲਤ ਕਹਿ ਕੇ ਦਿੱਤੀ।
ਹਾਂ ਸਹੀ ਗੱਲ ਆ ਜੀ।
ਆਪਾਂ ਬਾਈ ਜੀ ਵਿਹਲੀ ਵਾਲਾ ਹੀ ਮੁੱਲ ਕਰਨਾ ਤੇ ਵਿਹਲੀ ਕਰਕੇ ਹੀ ਦੇ
ਹਾਂ ਵਿਹਲੀ ਕਰਕੇ ਦੇਣੀ ਹੈ, ਅਗਲੇ ਦੀ ਕਿਸਮਤ ਗੱਭਣ ਨਿਕਲ ਜੇ ਉਹ ਲੱਖ ਵਾਰੀ ਨਿਕਲ ਜੇ।
ਲੱਖ ਵਾਰੀ।
ਠੀਕ ਆ। ਅੱਛਾ, ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ?
ਹਾਂਜੀ, ਇਹ ਮੁੱਲ ਸੱਠ ਬਾਹਠ ਜੋ ਮਰਜ਼ੀ ਕਰ ਲਗੇ, ਛਪੰਜਾ ਹਜ਼ਾਰ ਦੀ ਮੈਂ ਦੇ ਦਿਆਂਗਾ ਬਸ।
ਫਿਰ ਤਾਂ ਕੀ ਮਾੜੀ ਆ ਯਾਰ ਬਾਈ, ਕਿੱਥੇ ਮਿਲਦੀ ਆ ਇਹੋ ਜੀ ਹਨਾ।
ਹਾਂਜੀ,
ਕੱਟੀ ਅੱਜ ਤਾਂ ਬਾਜ਼ਾਰ ਦੇ ਵਿੱਚ ਕੱਟੀ ਵਾਲੀ ਕੀਮਤ ਵੀ ਆ, ਝੋਟੀ ਅਸਰ ਲੈਨੇ ਤਾਂ ਉਹ ਵੀ ਇੱਥੇ ਪੈਂਦੀ ਆ ਬਾਈ।
ਕੱਟੀ ਦੀ ਕਿ ਹਾਂ ਉਹ ਵੀ ਇੱਥੇ ਪਈ ਬਣਾਉਗੀ।
ਚੱਲ ਚਾਹ ਤਾਂ ਬਣਾਊਗੀ ਹੋਰ ਨਹੀਂ ਤਾਂ।
ਹਾਂਜੀ,
ਅੱਛਾ ਬਾਈ, ਇਹ ਕੱਟੀ ਫਿਰ ਕਿੰਨੇ ਚਿਰ ਦੀ ਆ?
ਕੱਟੀ ਹੋ ਗਈ ਇਹ ਸਾਲ ਤੋਂ ਥੋੜੀ ਘਣੀ ਅੰਦਰ ਹੀ ਹੋਊ।
ਸਾਲ ਤੋਂ ਹੈ।
ਹਾਂ, ਇਹ ਬੱਚਾ ਆਪਾਂ ਛੋਟਾ ਜਿਹਾ ਲਿਆ ਕੇ ਹੀ ਪਾਲਿਆ ਹੈਗਾ। ਤੇ ਇਹ ਕਈ ਵਾਰੀ ਭਰਾ ਕਈਆਂ ਨੇ ਆਏ ਨਾ ਸੋਚ ਲੈਣ ਵੀ ਨਹੀਂ ਮੈਂ ਦਾ ਟੇਢਾ ਕਾਟਾ ਤੇ ਬੱਚੇ ਦੇ ਵੀ ਭਾਈ ਵੀ ਮਹਿੰਦੀ ਹੋਊ, ਕੋਈ ਆਏ ਨਾ ਵੀਰ ਸੋਚੇ।
ਹੂੰ, ਡਰਦੀ ਵਾਲੀ ਹੈ। ਹਾਂ, ਆ ਵੀ ਕੱਟੀ ਹੁੰਦੀ ਮੱਝ ਦੀ ਨਾ। ਹੂੰ, ਹਾਂ
ਤੇ ਬਾਕੀ ਜੇ ਕਿਸੇ ਨੂੰ ਇਦਾਂ ਲੱਗੇ ਵੀ ਉਹ ਮੇਰੇ ਕੋਲੇ ਘਰੇ ਆ ਕੇ ਸੈਟੀਸਫਾਈ ਕਰ ਸਕਦਾ, ਆਪਾਂ ਨੂੰ ਕੋਈ ਦਿੱਕਤ ਨਹੀਂ, ਜਾਣਕਾਰੀ ਮਿਲ ਜੂਗੀ ਵੀ ਆਪਣੇ ਕੋਲੇ ਕਿੰਨੇ ਜਾਨਵਰ ਨੀਲੇ ਰੱਖੇ ਆ, ਕਿਸ ਤਰ੍ਹਾਂ ਦੇ ਰੱਖੇ ਆ।
ਹਾਂ, ਵੀ ਵੀਰ ਬਾਰੇ ਸਾਰੀ ਜਾਣਕਾਰੀ ਮਿਲ ਸਕਦੀ ਹੈ। ਹਾਂ, ਕੱਟੀ ਕੱਟੀ ਬਹੁਤ ਚੰਗੀ ਹੈ ਹਨਾ ਬਾਈ?
ਕੱਟੀ ਬਾਈ ਬਹੁਤ ਚੰਗੀ ਆ।
ਹੂੰ, ਕਿੰਨੇ ਮਹੀਨਿਆਂ ਦੀ ਹੋ ਗਈ ਬਈ ਉਹਨੇ?
ਤਿੰਨ ਇਹ ਜਾਣੀ ਸਾਲ ਤੋਂ ਥੋੜੀ ਘਣੀ ਅੰਦਰ ਹੀ ਹੋ ਗਿਆਰਾਂ ਮਹੀਨਿਆਂ ਦੀ, ਦਸਾਂ ਗਿਆਰਾਂ ਮਹੀਨਿਆਂ ਦੀ ਆ ਬਾਈ।
ਹੂੰ, ਡਰਦੀ ਵਾਲਾ।
ਜੈਲੀ ਇੰਨੀਆਂ ਨੇ ਬਹਿ ਜਾਣਾ, ਵੇਖ ਲਈ ਤੂੰ, ਇੰਨਾ ਡਰਦੀ ਆ।
ਹਾਂ, ਡਰੀ ਜਾਂਦੀ ਵਿਚਾਰੀ।
ਹਾਂ,
ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਦੇ ਦਿਆਂਗੇ ਪੈਂਤੀ ਦੀ।
ਮਾਨ ਤਾਨ ਕਰਦੀ ਹੈ ਵਿੱਚ?
ਹਾਂ, ਥੋੜਾ ਉਹਦਾ ਕਰ ਦਿਆਂਗੇ ਹੋਰ ਦੱਸ, ਕਿਉਂਕਿ ਇਹ ਬੱਚਾ ਹੁਣ ਵੀ ਦੁੱਧ ਪੀ ਲੈਂਦਾ ਹੈ।
ਠੀਕ ਆ ਯਾਰ, ਫਿਰ ਕੀ ਮੈਂ ਚੀਜ਼ ਵੀ ਦੇਣੀ ਆ। ਹਾਂ, ਦੁੱਧ ਪੀ ਲੈਂਦਾ ਹੈ।
ਤਿੰਨ ਮਹੀਨਿਆਂ ਦਾ ਲਿਆ ਕੇ ਮੈਂ ਦੁੱਧ ਹੀ ਪਿਆਇਆ ਇਹਨੂੰ, ਜਾਣੀ ਦੁੱਧ ਨਾਲ ਹੀ ਪਾਲਿਆ, ਐਡਾ ਕਰਿਆ ਇਹ, ਹੁਣ ਵੀ ਇਹ ਪੀਂਦਾ ਹੈ, ਫੇਰ ਹੀ ਕੱਟੀ ਬਣੀ ਆ।
ਠੀਕ ਆ ਜੀ। ਹਾਂ, ਵੀ ਦੁੱਧ ਨਾਲ ਫੇਰ ਫੇਰ ਹੀ ਹੁਣ ਕੱਟੀ ਬਣੀ ਹੈ। ਹੂੰ,
ਤੇ ਪਰ ਹੈ ਇਹ ਮਹਾਰਾਜ ਨੂੰ ਤੰਦਰੁਸਤੀ ਰੱਖੇ, ਮੇਲਿਆਂ ਵਾਲਾ ਹੀ ਜਾਨਵਰ ਹੈ।
ਮੈਂ ਟਿਕਾਣੇ ਦੀ ਆ ਯਾਰ।
ਹਾਂ,
ਹੂੰ, ਅੱਛਾ, ਤੇ ਬਾਈ ਤਿੰਨ ਨੰਬਰ ਤੇ ਵੱਛੀ ਜਿਹੜੀ
ਬੱਚੀ ਹੋ ਗਈ ਸਰਬੇ ਸੱਤ ਮਹੀਨਿਆਂ ਦੀ ਅੱਜ ਪੂਰੀ।
ਸੱਤ ਮਹੀਨਿਆਂ ਦੀ ਹੈ।
ਹਾਂ, ਇਹ ਬੱਚੀ ਉਹ ਆ ਤੇਰੇ ਹੀ ਚੈਨਲ ਤੋਂ ਆਪਾਂ ਰੋਡਾਂ ਤੋਂ ਗਾਂ ਲਈ ਸੀ, ਤਿਲ ਗਾਂ, ਇਹ ਉਹਦੀ ਬੱਚੀ ਆ, ਉਹਦਾ ਕਰਮ ਵਾਲੀ ਦਾ ਆਪਣੇ ਥਣ ਵੱਢਿਆ ਗਿਆ ਸੀ ਉਹ ਗਾਂ ਦਾ, ਤੇ ਉਹ ਆਪਾਂ ਸੇਲ ਕਰਤੀ ਸੀ।
ਠੀਕ ਆ ਬਾਈ, ਠੀਕ ਆ ਜੀ, ਠੀਕ ਤੇ ਲਗਾ। ਠੀਕ ਆ ਬਾਈ। ਹੂੰ ਹੂੰ,
ਇਹ ਬੱਚੀ ਅੱਜ ਪੂਰੀ ਚਾਰ ਤਰੀਕ ਆ, ਸੱਤ ਮਹੀਨਿਆਂ ਦੀ ਹੋ ਗਈ ਅੱਜ ਇਹ।
ਠੀਕ ਆ। ਸੱਤਵੀਂ ਸਿੰਘ ਦਿਖਾਤੇ ਹਨਾ ਜੀ।
ਸਿੰਘ ਇਹਨਾਂ ਦੇ ਬੱਚੇ ਛੋਟੇ ਸੀ ਦੋ ਨਾਲ, ਫਿਰ ਇਕੱਠੀਆਂ ਦੇ ਲਗਾਏ ਆ।
ਠੀਕ ਆ ਬਾਈ, ਠੀਕ ਆ।
ਠੀਕ ਹੈ,
ਅੱਛਾ ਬੱਚੀ, ਇੱਕ ਗੱਲ ਆ ਬਾਈ, ਗਾਂ ਮਾਂ ਵੀ ਇਹਦੀ ਟੌਪ ਸੀ, ਦੋ ਥਾਂ ਦੀ ਮੇਰੇ ਹਿਸਾਬ ਨਾਲ ਵੀਹ ਕਿਲੋ ਦੁੱਧ ਦੇਗੀ ਤੁਹਾਨੂੰ।
ਉਹ ਦੇਈ ਜਾਂਦੀ ਸੀ। ਹਾਂ, ਉਹਦੇ ਉਹ ਇੱਕ ਵੱਢਿਆ ਗਿਆ ਸੀ, ਫਿਰ ਉਹ ਦੋ ਚੋਂ ਵੀ ਵੀਹ ਕਿਲੋ ਦੁੱਧ ਉਹ ਦੇਈ ਗਈ ਆ।
ਹੂੰ ਹੂੰ, ਜਿੰਨੀ ਬਹੁਤ ਮੰਗ ਹੋਈ ਸੀ ਉਹ ਗਾਂ।
ਬਹੁਤ ਮੰਗ। ਹਾਂ,
ਹੂੰ, ਬੱਕੇ ਬਾਈ ਚੀਜ਼ ਆ ਬੱਚੀ ਇੱਕ ਵਾਰ ਤੇ ਬਾਈ ਹੋਰ ਮੇਰਾ ਮਨ ਤਾਂ ਕਹਿੰਦਾ ਛੇ ਮਹੀਨੇ ਤੱਕ ਬੱਚੀ ਰਲ ਜੂ ਯਾਰ।
ਰਲ ਜਾਣੀ ਆ ਹੋਈ ਕਿੱਡਾ। ਹੁਣ ਤੂੰ ਸੱਤ ਮਹੀਨਿਆਂ ਦੀ ਅੱਜ ਇਹ ਪੂਰੀ ਕਲੀਅਰ ਸੱਤ ਮਹੀਨਿਆਂ ਦੀ ਆ, ਕਿਉਂਕਿ ਇਹ ਲੈ ਲੈਂਦੀ ਆ।
ਹਾਂ, ਛੇ ਮਹੀਨੇ ਹੋਰ ਲਾ ਲਓ, ਤੇਰਾਂ ਕੁ ਮਹੀਨੇ ਦੀ ਹੀਟ ਬੱਚੀ ਲੈ ਲੈਂਦੀ ਆ।
ਇਹ ਗਿਆਰ੍ਹਵੇਂ ਮਹੀਨੇ ਦੀ ਚਾਰ ਤਰੀਕ ਦਾ ਜਨਮ ਹੈ ਇਹਦਾ।
ਹੂੰ ਹੂੰ,
ਠੀਕ ਹੈ, ਇਹ ਕੋਈ ਵੀ ਭਰਾ ਪੰਜ ਮਹੀਨੇ ਆ ਹੋ ਗਏ, ਝੋਲੀ ਝਾਲੀ ਹਾਂ ਵਿਰਲਾਂ ਬੋਲਾਂ ਵਾਲੀ,
ਝੋਲੀ ਝਾਲੀ ਕਿੱਡੀ ਚੰਗੀ ਆ। ਵੱਧ ਤੋਂ ਵੱਧ ਬਾਹਲਾ ਨਹੀਂ ਤਾਂ ਪੱਚੀ ਛੱਬੀ ਕਿਲੋ ਦੁੱਧ ਬੱਚੀ ਪਹਿਲੇ ਸੂਏ ਨਿਖਰ ਕੇ ਦੋ।
ਪਹਿਲੇ ਸੂਏ ਦੇਣ ਵਾਲੀ ਆ। ਹਾਂ,
ਹੂੰ, ਇਹ ਕਿੰਨੇ ਦੀ ਦੇ ਦੇਂਗੇ ਬਾਈ?
ਇਹ ਤੇਈ ਹਜ਼ਾਰ ਦੀ।
ਤੇਈ ਹਜ਼ਾਰ ਦੀ ਦੇ ਦੇਂਗੇ।
ਹਾਂ,
ਮੰਨ ਲਾ ਵੀ ਜੇ ਸੋਚੀਏ ਤਾਂ ਦੁੱਧ ਦੇ ਪੈਸੇ ਵੀ ਨਹੀਂ ਪੂਰੇ।
ਦੁੱਧ ਦੇ ਪੈਸੇ ਵੀ ਨਹੀਂ ਪੂਰੇ। ਹਾਂ, ਬੱਚੀ ਦੇਖ ਲੈ ਕਿਸ ਤਰ੍ਹਾਂ ਦੀ।
ਹੂੰ ਹੂੰ, ਗੋਲ ਮਟੋਲ ਨਿਕਲ ਜਾ।
ਹਾਂ, ਬਾਕੀ ਪੇਟ ਪੂਟ ਵਾਲੀ ਬੱਚੀ ਆ, ਐ ਨਹੀਂ ਹੈਗਾ ਗਾ ਵੀ ਬਾਂਝ ਹੀ ਆ।
ਹਾਂ ਵੀ ਗਾਂ ਬਣੂਗੀ ਕੋਈ ਚੀਜ਼, ਹਾਂ ਚੀਜ਼ ਬਣੂਗੀ ਕੋਈ।
ਹਾਂ ਹਾਂ ਹਾਂ, ਚੀਜ਼ ਬਣੂ।
ਹੂੰ, ਅੱਛਾ ਬਈ, ਇਹ ਤਿੰਨ ਜਾਨਵਰ ਖਰੀਦਣ ਦੇ ਲਈ ਆਉਣਾ ਪੈਣਾ ਬਲਾਸਪੁਰ ਪਿੰਡ, ਕਰਮੀ ਬਾਈ ਦੇ ਘਰੇ, ਪੁਲ ਦੇ ਕੋਲੇ ਘਰ ਆ ਹਨਾ ਬਾਈ?
ਹਾਂਜੀ,
ਤੇ ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ ਬਾਈ ਦਾ ਮਿੱਤਰੋ ਨੰਬਰ ਆ, ਪਿੰਡ ਬਲਾਸਪੁਰ, ਜ਼ਿਲ੍ਹਾ ਮੋਗਾ।
ਛਪੰਜਾ ਦੋ ਇਕਤਾਲੀ।